ਪੰਜਾਬ ਵਿਧਾਨ ਸਭਾ ਚੋਣਾਂ ਲਈ ਨਾਮਜ਼ਦਗੀਆਂ ਭਰਨ ਦਾ ਅੱਜ ਦੂਜਾ ਦਿਨ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੇ ਹਲਕੇ ਲੰਬੀ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਅਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਆਪਣੇ ਹਲਕੇ ਮਜੀਠਾ ਤੋਂ ਭਰਨਗੇ ਨਾਮਜ਼ਦਗੀ। ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਜੁੱਤੀ ਸੁੱਟਣ ਦੀ ਘਟਨਾ ਦੀ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕੀਤੀ ਨਿੰਦਾ। ਕੇਜਰੀਵਾਲ ਨੇ ਕਿਹਾ, ਲੋਕ ਬਾਦਲਾਂ ਖਿਲਾਫ ਆਪਣਾ ਗੁੱਸਾ ਚਾਰ ਫਰਵਰੀ ਨੂੰ ਝਾੜੂ ਦਾ ਬਟਨ ਦਬਾ ਕੇ ਕੱਢਣ, ਨਾ ਕਿ ਅਜਿਹੀ ਹਿੰਸਾ ਕਰਕੇ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਲਾਏ ਪੰਜਾਬ ਵਿੱਚ ਡੇਰੇ। ਵਿਧਾਨ ਸਭਾ ਚੋਣਾਂ ਲਈ ਧੜੱਲੇ ਨਾਲ ਕੀਤਾ ਜਾ ਰਿਹਾ ਹੈ ਪ੍ਰਚਾਰ। ਕੇਜਰੀਵਾਲ ਅੱਜ ਪਟਿਆਲਾ 'ਚ ਕਰਨਗੇ ਰੋਡ ਸ਼ੋਅ, ਮਨੀਸ਼ ਸਿਸੋਦੀਆ ਪਠਾਨਕੋਟ ਵਿੱਚ ਰੈਲੀ ਨੂੰ ਕਰਨਗੇ ਸੰਬੋਧਨ। ਪੰਜਾਬ ਵਿਧਾਨ ਸਭਾ ਚੋਣਾਂ ਲਈ ਕਾਂਗਰਸ ਨੇ ਪੱਚੀ ਹੋਰ ਉਮੀਦਵਾਰਾਂ ਦੇ ਨਾਮ ਕੀਤੇ ਤੈਅ। ਬੁੱਧਵਾਰ ਸ਼ਾਮ ਦਿੱਲੀ 'ਚ ਹੋਈ ਕਾਂਗਰਸ ਦੀ ਸੀਈਸੀ ਦੀ ਬੈਠਕ, ਪੰਦਰਾਂ ਸੀਟਾਂ ਤੇ ਫੈਸਲਾ ਹਲੇ ਬਾਕੀ। ਉਧਰ ਬੀਜੇਪੀ ਅੱਜ ਕਰੇਗੀ ਪੰਜਾਬ ਅਤੇ ਗੋਆ ਚੋਣਾਂ ਲਈ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ।